ਹਾਂਜੀ, ਕੀ ਹਾਲ ਚਾਲ ਹੈ ਜੀ ਸਭ ਦੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਇੱਕ ਸਟੋਰੀ ਸੁਣਾਉਣੀ ਆ, ਸਟੋਰੀ ਚੋਰੀ ਦੀ ਆ ਤੇ ਇਹਦੇ ਵਿੱਚ ਇੱਕ 175 ਕਰੋੜ ਦੀ ਰਕਮ ਆ। ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ ਵੀ 175 ਕਰੋੜ ਦੀ ਚੋਰੀ ਹੋ ਗਈ, 500 ਕਰੋੜ ਦੀ, 1000 ਕਰੋੜ ਦੀ, ਪਰ ਇਹ 175 ਕਰੋੜ ਦੀ ਚੋਰੀ ਨਹੀਂ ਸੀ। ਇਹ ਚੋਰੀ ਦੇ ਉੱਪਰ ਰੱਖਿਆ ਹੋਇਆ ਇਨਾਮ ਸੀ ਵੀ ਜੇ ਕੋਈ ਸਾਨੂੰ ਚੋਰਾਂ ਦਾ ਪਤਾ ਦੱਸੂਗਾ ਤਾਂ ਉਹਨੂੰ ਅਸੀਂ 175 ਕਰੋੜ ਰੁਪਈਆ, ਮਤਲਬ ਇੰਡੀਅਨ ਰੁਪੀਸ ਦੇਵਾਂਗੇ। ਪਰ ਇਹ ਚੋਰੀ ਹੋਈ ਸੀ ਇੰਗਲੈਂਡ ਵਿੱਚ 26 ਨਵੰਬਰ 1983 ਵਿੱਚ। ਇਹ ਲੰਡਨ ਦੇ Heathrow Airport ਤੇ ਹੋਈ ਸੀ। ਉਹ ਦੁਨੀਆ ਦਾ ਸਭ ਤੋਂ ਬਿਜ਼ੀਐਸਟ ਏਅਰਪੋਰਟਾਂ ਦੇ ਵਿੱਚੋਂ ਇੱਕ ਆ। ਸੋ ਉਸ ਟਾਈਮ ਦੇ ਉੱਤੇ ਜ਼ਿਆਦਾ ਸਿਕਿਉਰਿਟੀ ਨਹੀਂ ਸੀ ਹੁੰਦੀ, ਜਿਹਦੇ ਕਰਕੇ ਉੱਥੇ ਐਡੀ ਵੱਡੀ ਚੋਰੀ ਨੂੰ ਅੰਜਾਮ ਦਿੱਤਾ ਗਿਆ ਵੀ ਜਿਹਦੇ ਉੱਪਰ ਸਿਰਫ ਰਕਮ ਰੱਖੀ ਗਈ 175 ਕਰੋੜ ਇਨਾਮ ਵਜੋਂ। ਸੋ ਇਹਦੇ ਵਿੱਚ ਕੁੱਲ 6 ਚੋਰ ਇਨਵੋਲਵ ਸੀ ਤੇ ਉਹਨਾਂ ਨੇ ਸਿਰਫ 2 ਘੰਟਿਆਂ ਦੇ ਵਿੱਚ ਐਡੀ ਵੱਡੀ ਚੋਰੀ ਕੀਤੀ। ਸੋ ਗੱਲ ਸਟਾਰਟ ਹੁੰਦੀ ਹੈ ਇੱਕ ਮਿੱਕੀ ਨਾਂ ਦੇ ਬੰਦੇ ਤੋਂ। ਉਹਦੀ ਭੈਣ ਦਾ ਇੱਕ ਬॉयਫ੍ਰੈਂਡ ਸੀ ਜਿਹੜਾ ਕਿ Heathrow Airport ਦੇ ਉੱਪਰ ਇੱਕ ਵੇਅਰ ਹਾਊਸ 'ਚ ਕੰਮ ਕਰਦਾ ਸੀ। ਜਿਵੇਂ ਮੋਸਟਲੀ ਏਅਰਪੋਰਟ ਦੇ ਸਾਈਡ ਦੇ ਉੱਪਰ ਵੇਅਰ ਹਾਊਸ ਬਣੇ ਹੁੰਦੇ ਆ ਏਅਰਲਾਈਨਾਂ ਦੇ, ਜਿੱਥੇ ਵਿੱਚ ਉਹ ਸਾਰਾ ਆਪਣਾ ਕਾਰਗੋ ਦਾ ਸਮਾਨ ਰੱਖਦੇ ਆ। ਤੇ ਐਂ ਹੀ ਇੱਕ Heathrow Airport ਦੇ ਉੱਤੇ ਇੱਕ ਵੇਅਰ ਹਾਊਸ ਸੀ ਜਿਹਦੇ ਵਿੱਚ ਉਹ ਕੰਮ ਕਰਦਾ ਸੀ। ਉਹਨੂੰ ਉੱਥੋਂ ਦੀ ਸਾਰੀ ਸਿਕਿਉਰਿਟੀ ਦਾ ਤੇ ਸਭ ਕੁਝ ਪਤਾ ਸੀ, ਪਰ ਮਿੱਕੀ ਨੂੰ ਚੋਰੀਆਂ ਦੀ ਆਦਤ ਸੀ। ਸੋ ਉਹਨੇ ਆਪਣੇ ਨਾਲ ਆਪਣੀ ਭੈਣ ਦੇ ਬॉयਫ੍ਰੈਂਡ ਨੂੰ ਨਾਲ ਲਾ ਲਿਆ ਤੇ ਉਹਨੇ ਇੱਕ ਚੋਰੀ ਬਾਰੇ ਸੋਚਿਆ ਤੇ ਉਹਨੇ ਇਹਦੇ ਦੌਰਾਨ ਆਪਦੇ 6 ਹੋਰ, ਮਤਲਬ 5 ਹੋਰ ਮਿੱਤਰ ਸ਼ਾਮਲ ਕੀਤੇ, ਜਿਹਦੇ ਵਿੱਚ ਤੇ ਛੇਵਾਂ ਮਿੱਕੀ। ਸੋ 6 ਜਣਿਆਂ ਨੇ ਪਲੈਨਿੰਗ ਕੀਤੀ ਵੀ ਆਪਾਂ ਏਅਰਪੋਰਟ ਦੇ ਉੱਪਰ ਚੋਰੀ ਕਰਾਂਗੇ। ਤੇ ਉਹਨਾਂ ਨੇ ਆਪਣੀ ਭੈਣ ਦੇ ਬॉयਫ੍ਰੈਂਡ, ਜਿਹਦਾ ਨਾਂ ਸੀ ਐਂਥਨੀ ਬਲੈਕ, ਐਂਥਨੀ ਬਲੈਕ ਨਾਲ ਗੱਲ ਕੀਤੀ ਵੀ ਤੂੰ ਸਾਨੂੰ ਦੱਸੀ ਜਿੱਦਣ ਸਭ ਤੋਂ ਜ਼ਿਆਦਾ ਉੱਥੇ ਚੋਰੀ ਕਰਨ ਦੇ ਯੋਗ ਚੀਜ਼ਾਂ ਹੋਣਗੀਆਂ, ਮੰਨ ਲਓ ਕੈਸ਼ ਹੋਊਗਾ ਜਾਂ ਕੁਝ ਵੀ ਹੋਊਗਾ। ਸੋ ਇੱਕ ਦਿਨ ਐਂਥਨੀ ਉਹਨਾਂ ਨੂੰ ਦੱਸਦਾ ਵੀ ਸਾਡੇ ਏਅਰਪੋਰਟ ਦੇ ਉੱਪਰ ਕੱਲ੍ਹ ਨੂੰ ਕਿਸੇ ਬੈਂਕ ਦੇ ਪੈਸੇ ਆਉਣੇ ਆ ਤੇ ਇਹ ਰਕਮ ਹੈਗੀ ਆ 3 ਮਿਲੀਅਨ ਪਾਉਂਡ। ਸੋ ਉਹ ਸਾਰੇ ਰਲ ਕੇ ਸਲਾਹ ਕਰਦੇ ਆ ਵੀ ਆਪਾਂ ਕੱਲ੍ਹ ਨੂੰ ਇਸ ਵਾਰਦਾਤ ਨੂੰ ਅੰਜਾਮ ਦੇਵਾਂਗੇ। ਤਾਂ ਉਹ ਸਵੇਰੇ 6:30 ਵਜੇ ਏਅਰਪੋਰਟ ਤੇ ਪਹੁੰਚ ਜਾਂਦੇ ਆ ਵੇਅਰ ਹਾਊਸ ਵਾਲੀ ਸਾਈਡ, ਕਿਉਂਕਿ ਉੱਥੇ ਇੰਨੀ ਜ਼ਿਆਦਾ ਸਿਕਿਉਰਿਟੀ ਨਹੀਂ ਹੁੰਦੀ। ਬਾਕੀ ਸਿਕਿਉਰਿਟੀਆਂ 2000 ਸੰਨ ਤੋਂ ਬਾਅਦ ਜ਼ਿਆਦਾ ਸਟਾਰਟ ਹੋਈਆਂ ਸੀ। ਪਹਿਲਾਂ ਏਅਰਪੋਰਟਾਂ ਦੇ ਉੱਪਰ ਇੰਨੀਆਂ ਜ਼ਿਆਦਾ ਸਿਕਿਉਰਿਟੀਜ਼ ਨਹੀਂ ਹੁੰਦੀਆਂ ਸੀ। ਜਦੋਂ ਆਪਣਾ 9/11 ਹੋਇਆ ਅਮਰੀਕਾ ਦੇ ਵਿੱਚ, ਉਹ ਤੋਂ ਬਾਅਦ ਇਹ ਸਿਕਿਉਰਿਟੀ ਨੂੰ ਜ਼ਿਆਦਾ ਤਵੱਜੋ ਦੇਣੀ ਸਟਾਰਟ ਕੀਤੀ ਏਅਰਪੋਰਟਾਂ ਦੇ ਉੱਤੇ। ਉਹ ਤੋਂ ਪਹਿਲਾਂ ਇਹ ਇੱਕ ਨਾਰਮਲ ਪ੍ਰੋਗਰਾਮ ਹੁੰਦਾ ਸੀਗਾ ਵੀ ਥੋੜ੍ਹੀ ਬਹੁਤੀ ਚੈਕਿੰਗ ਹੋ ਗਈ ਤੇ ਹੋਰ ਕਿਸੇ ਅਨਨੋਨ ਬੰਦੇ ਨੂੰ ਵੜਨ ਨਹੀਂ ਸੀ ਦਿੰਦੇ, ਪਰ ਉਹ ਜ਼ਿਆਦਾ ਇੰਨੀ ਡੂੰਘਾਈ ਦੇ ਵਿੱਚ ਨਹੀਂ ਸੀ ਕਰਦੇ ਕੁਛ ਵੀ।
ਸੋ ਉਹ ਸਵੇਰੇ 6:30 ਵਜੇ ਉੱਥੇ ਪਹੁੰਚੇ। 6:30 ਵਜੇ ਉਹਨਾਂ ਨੇ ਪਹੁੰਚਿਆ ਤੇ ਉਹਨਾਂ ਨੇ ਇੱਕ ਗਾਰਡ ਨੂੰ ਕਿਹਾ ਵੀ ਅਸੀਂ ਅੰਦਰ ਜਾਣਾ, ਕਿਉਂਕਿ ਉਹਨਾਂ ਨੇ ਵਰਦੀ ਪਾਈ ਹੋਈ ਸੀ ਆਪਣੇ ਸਟਾਫ ਦੀ। ਸੋ ਉੱਥੇ ਉਹ ਐਂਟਰ ਕਰ ਗਏ। ਜਿਵੇਂ ਹੀ ਉਹ ਐਂਟਰ ਕੀਤੇ ਤਾਂ ਉਹਨਾਂ ਨੂੰ ਅੱਗੇ ਐਂਥਨੀ ਮਿਲਿਆ ਤੇ ਐਂਥਨੀ ਨੇ ਉਹਨਾਂ ਨੂੰ ਅਗਲੇ ਗੇਟ ਦੀ ਚਾਬੀ ਦੇਤੀ, ਜਿੱਥੋਂ ਉਹ ਖੁਦ ਗੇਟ ਖੋਲ੍ਹ ਕੇ ਅੰਦਰ ਚਲੇ ਗਏ। ਅੰਦਰ ਜਾ ਕੇ ਉਹਨਾਂ ਨੇ ਜਿੰਨੇ ਉੱਥੇ ਸਿਕਿਉਰਿਟੀ ਗਾਰਡ ਸੀ, ਉਹਨਾਂ ਕੋਲੇ ਨਾਰਮਲ ਗੱਲ ਆ ਬੰਦੂਕ ਵਗੈਰਾ ਸੀਗੀਆਂ, ਪਰ ਉਹਨਾਂ ਨੇ ਉਹਨਾਂ ਨੂੰ ਬੰਦੀ ਬਣਾਉਣ ਦਾ ਨਵਾਂ ਤਰੀਕਾ ਅਪਣਾਇਆ ਸੀ। ਉਹ ਬੰਦੇ ਨੂੰ ਦੇਖਣ ਸਾਰ ਉਹਦੇ ਉੱਪਰ ਪੈਟਰੋਲ ਛਿੜਕ ਦਿੰਦੇ ਸੀ, ਜਿਹਦੇ ਕਰਕੇ ਬੰਦਾ ਘਬਰਾ ਜਾਂਦਾ ਸੀ। ਤੇ ਉਹਨਾਂ ਕੋਲ ਗੰਨਾਂ ਵੀ ਸੀ ਤੇ ਉਹ ਗੰਨ ਦੇ ਨਿਸ਼ਾਨੇ ਦੇ ਉੱਪਰ ਰੱਖ ਕੇ ਉਹਨਾਂ ਨੂੰ ਇੱਕ ਸਾਈਡ ਤੇ ਸਾਰਿਆਂ ਨੂੰ ਇਕੱਠਾ ਕਰ ਲਿਆ ਤੇ ਸਾਰਿਆਂ ਦੇ ਉੱਪਰ ਪੈਟਰੋਲ ਛਿੜਕ ਦਿੱਤਾ ਉਹਨਾਂ ਨੇ। ਪੈਟਰੋਲ ਛਿੜਕਣ ਤੋਂ ਬਾਅਦ ਉਹਨਾਂ ਨੇ ਇੱਕ ਮਾਚਿਸ ਦੀ ਤੀਲੀ ਕੱਢੀ ਤੇ ਉਹਨੂੰ ਕਿਹਾ ਵੀ ਜੇ ਕੋਈ ਹਿੱਲਿਆ ਜਾਂ ਕਿਸੇ ਨੇ ਚਲਾਕੀ ਕੀਤੀ ਜਾਂ ਕਿਸੇ ਨੇ ਸਿਕਿਉਰਿਟੀ ਅਲਾਰਮ ਮਾਰਿਆ ਤਾਂ ਅਸੀਂ ਅੱਗ ਲਾ ਦੇਣੀ ਆ, ਜਿਹਦੇ ਕਰਕੇ ਤੁਸੀਂ ਸਾਰੇ ਦੇ ਸਾਰੇ ਮੱਚ ਜਾਓਗੇ ਤੇ ਤੁਸੀਂ ਸਾਰੇ ਆਪਣੀ ਜਾਨ ਤੋਂ ਹੱਥ ਧੋ ਲਓਗੇ। ਉਹ ਤੋਂ ਬਾਅਦ ਉਹਨਾਂ ਨੇ ਸਿਕਿਉਰਿਟੀ ਇੰਚਾਰਜ ਨੂੰ ਕਿਹਾ ਵੀ ਸਾਨੂੰ ਗੇਟ ਦਾ ਕੋਡ ਦੇ ਜਿਹਦੇ ਵਿੱਚ ਸਾਰਾ ਪੈਸਾ ਪਿਆ। ਸੋ ਡਰੇ ਹੋਣ ਦੇ ਕਾਰਨ ਸਿਕਿਉਰਿਟੀ ਗਾਰਡ ਦਾ ਜਿਹੜਾ ਇੰਚਾਰਜ ਸੀਗਾ, ਉਹਨੇ ਉਹਨਾਂ ਨੂੰ ਕੋਡ ਦੇ ਦਿੱਤਾ। ਜਿਵੇਂ ਹੀ ਉਹਨਾਂ ਨੇ ਕੋਡ ਲਾ ਕੇ ਉਹ ਗੇਟ ਖੋਲ੍ਹਿਆ, ਮਤਲਬ ਕਿ ਲੋਕਰ ਖੋਲ੍ਹਿਆ, ਤਾਂ ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ ਤੇ ਉਹ ਇੰਨਾ ਕੁ ਜ਼ਿਆਦਾ ਹੈਰਾਨ ਹੋਏ, ਕਿਉਂਕਿ ਉਹਦੇ ਵਿੱਚ 3 ਮਿਲੀਅਨ ਪਾਉਂਡ ਨਹੀਂ ਸੀ, ਉਹਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਗੋਲਡ, ਹੀਰੇ ਤੇ ਕੈਸ਼ ਮਨੀ ਪਈ ਸੀ, ਜਿਹਨੂੰ ਦੇਖ ਕੇ ਉਹਨਾਂ ਨੂੰ ਬਹੁਤ ਜ਼ਿਆਦਾ ਹੈਰਾਨੀ ਹੋਈ ਤੇ ਉਹ ਖੁਸ਼ ਵੀ ਹੋਏ। ਉਹ ਤੋਂ ਬਾਅਦ ਉਹਨਾਂ ਨੇ ਸੋਚਿਆ ਵੀ ਹੁਣ ਅਸੀਂ 3 ਮਿਲੀਅਨ ਪਾਉਂਡ ਨਹੀਂ ਲੈ ਕੇ ਜਾਣਾ, ਹੁਣ ਅਸੀਂ ਲੈ ਕੇ ਜਾਣਾ ਇਹ ਸਾਰਾ ਸੋਨਾ। ਇਹ ਸਾਰਾ ਸੋਨਾ ਉੱਥੇ 74 ਕੇਸ ਸੀਗੇ ਜਿਨ੍ਹਾਂ ਦੇ ਵਿੱਚ ਪਿਆ ਸੀ ਤੇ ਇਹਦੇ ਵਿੱਚ 6800 ਸੋਨੇ ਦੀਆਂ ਇੱਟਾਂ ਸੀਗੀਆਂ, ਜਿਹਦਾ weight ਸੀਗਾ 3 ਟਨ, ਮਤਲਬ 3000 ਕਿਲੋ। ਸੋ ਉਹਨਾਂ ਨੇ ਉੱਥੇ ਏਅਰਪੋਰਟ ਦੇ ਵਿੱਚੋਂ ਹੀ ਇੱਕ ਟਰੱਕ ਲਿਆ, ਜਿਸ ਟਰੱਕ ਦੇ ਵਿੱਚ ਉਹਨਾਂ ਨੇ ਇਹ ਸਾਰਾ ਸਮਾਨ ਲੋਡ ਕੀਤਾ। ਸਮਾਨ ਲੋਡ ਕਰਨ ਤੋਂ ਬਾਅਦ ਉਹਨਾਂ ਨੇ ਥੋੜ੍ਹਾ ਟਾਈਮ ਉਹਨਾਂ ਨੂੰ ਡਰਾ ਕੇ ਰੱਖਿਆ ਵੀ ਅਸੀਂ ਇੱਥੇ ਹੀ ਆ, ਤੇ ਜਦੋਂ ਉੱਥੇ ਸੁੰਨਸਾਨ ਹੋ ਗਿਆ, ਰੌਲਾ ਰੱਪਾ ਪੈਣੋਂ ਹਟ ਗਿਆ, ਤਾਂ ਸਿਕਿਉਰਿਟੀ ਚੀਫ ਨੇ ਥੋੜ੍ਹਾ ਜਿਹਾ ਜਾ ਕੇ ਦੇਖਿਆ ਤਾਂ ਉੱਥੇ ਕੋਈ ਵੀ ਨਹੀਂ ਸੀ। ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ, ਸਿਕਿਉਰਿਟੀ ਅਲਾਰਮ ਮਾਰੇ, ਤੇ ਜਿਸ ਤੋਂ ਬਾਅਦ ਉਹ ਇਹ ਸਾਰਾ ਸੋਨਾ ਲੈ ਕੇ ਚਲੇ ਗਏ 26 ਨਵੰਬਰ 1983 ਨੂੰ। ਤਾਂ ਇਹ ਖਬਰ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਆਈ, ਜਿਹਦੇ ਕਰਕੇ ਪੁਲਿਸ ਦੇ ਉੱਪਰ ਬਹੁਤ ਜ਼ਿਆਦਾ ਨਜਾਇਜ਼ ਪ੍ਰੈਸ਼ਰ ਬਣ ਗਿਆ, ਕਿਉਂਕਿ ਇਹ ਸਾਰਾ ਪੈਸਾ ਇੱਕ ਬੈਂਕ ਦਾ ਸੀਗਾ, ਜੌਨਸਨ ਮੈਥੀ ਬੈਂਕ, ਜਿਹਦਾ ਇਹ ਸਾਰਾ ਸੋਨਾ ਸੀਗਾ। ਉਹਨਾਂ ਨੇ ਆਪਣੇ ਇੱਕ ਬੈਂਕ ਦੀ ਬ੍ਰਾਂਚ ਤੋਂ ਦੂਜੇ ਬੈਂਕ ਦੀ ਬ੍ਰਾਂਚ ਵਿੱਚ ਟ੍ਰਾਂਸਫਰ ਕਰਨਾ ਸੀ। ਸੋ ਬੈਂਕ ਦਾ ਵੀ ਪ੍ਰੈਸ਼ਰ ਸੀਗਾ ਸਟਾਫ ਦੇ ਉੱਪਰ, ਤੇ ਜਿਹਦੇ ਕਰਕੇ ਉਹਨਾਂ ਨੇ ਮਤਲਬ ਜ਼ਿਆਦਾ ਉਹਨਾਂ ਉੱਪਰ, ਪੁਲਿਸ ਦੇ ਉੱਪਰ ਪ੍ਰੈਸ਼ਰ ਸੀਗਾ। ਤੇ 28 ਨਵੰਬਰ 1983 ਨੂੰ ਪੁਲਿਸ ਨੂੰ ਇੱਕ ਕਾਲ ਆਉਂਦੀ ਹੈ, ਸਕਾਟਲੈਂਡ ਪੁਲਿਸ ਨੂੰ ਕਾਲ ਆਉਂਦੀ ਆ, ਜਿਹਦੇ ਵਿੱਚ ਉਹ ਦੱਸਦੇ ਆ ਇੱਕ ਫੈਮਿਲੀ ਦੱਸਦੀ ਆ ਵੀ ਸਾਡੇ ਘਰ ਦੇ ਕੋਲੇ ਇੱਕ ਘਰ ਆ ਜਿਹਦੇ ਵਿੱਚੋਂ ਬਹੁਤ ਨਜਾਇਜ਼ ਧੂੰਆਂ ਨਿਕਲ ਰਿਹਾ। ਪੁਲਿਸ ਉੱਥੇ ਜਾਂਦੀ ਆ, ਪੁਲਿਸ ਉੱਥੇ ਜਾਣ ਤੋਂ ਬਾਅਦ ਕਹਿ ਦਿੰਦੀ ਆ ਵੀ ਇਹ ਸਾਡੇ ਏਰੀਏ 'ਚ ਨਹੀਂ ਆਉਂਦਾ। ਮੋਸਟਲੀ ਪੁਲਿਸ ਵਾਲੇ ਇਦਾਂ ਕਰ ਦਿੰਦੇ ਆ ਕਿਉਂਕਿ ਏਰੀਆ ਡਿਵਾਈਡ ਕੀਤਾ ਹੁੰਦਾ। ਤੇ ਇੱਕ ਉੱਥੇ ਮੌਕੇ ਦੇ ਉੱਪਰ ਬਹੁਤ ਵੱਡੀ ਰੋਬਰੀ ਹੋਈ ਸੀ, ਜਿਹਦੇ ਕਰਕੇ ਪੁਲਿਸ ਛੋਟੇ-ਮੋਟੇ ਕੰਮਾਂ ਨੂੰ ਇੰਨਾ ਗੌਰ ਨਾਲ ਨਹੀਂ ਸੀ ਦੇਖ ਰਹੀ। ਉਸ ਤੋਂ ਬਾਅਦ ਉੱਥੋਂ ਪੁਲਿਸ ਚਲੀ ਜਾਂਦੀ ਆ ਤੇ ਰੈਗੂਲਰ ਆਪਣਾ ਪੁੱਛ ਪੜਤਾਲ ਸਰਚ ਕਰਨ ਲੱਗ ਜਾਂਦੀ ਆ। ਉਸ ਤੋਂ ਬਾਅਦ ਸਕਾਟਲੈਂਡ ਪੁਲਿਸ ਦਾ ਜਿਹੜਾ ਮੇਨ ਚੀਫ ਸੀ, ਉਹ ਪੁਲਿਸ ਨੂੰ ਹਦਾਇਤਾਂ ਦਿੰਦਾ ਵੀ ਜਿੰਨੇ ਇੱਥੇ ਸਾਰੇ ਸਟਾਫ ਨੇ ਉਹਨਾਂ ਦੀ ਪੁੱਛਗਿੱਛ ਕਰੋ। ਉਹਨਾਂ ਦੀ ਪੁੱਛਗਿੱਛ ਦੇ ਦੌਰਾਨ ਐਂਥਨੀ ਡਰ ਜਾਂਦਾ ਤੇ ਉਹ ਬੰਦਿਆਂ ਦੇ ਨਾਮ ਲੈ ਦਿੰਦਾ, ਮਿੱਕੀ ਤੇ ਬ੍ਰਾਇਨ ਰੋਬਰਟਸਨ ਦਾ, ਜਿਹੜੇ ਕਿ ਜਿਨ੍ਹਾਂ ਨੂੰ ਉਹ ਜਾਣਦਾ ਸੀ, ਬਾਕੀ ਚਾਰ ਜਣਿਆਂ ਨੂੰ ਉਹ ਜਾਣਦਾ ਨਹੀਂ ਸੀ। ਇਸ ਦੌਰਾਨ ਪੁਲਿਸ ਇਹਨਾਂ ਦੋਨਾਂ ਦੇ ਉੱਪਰ ਨਿਗਾਹ ਰੱਖਦੀ ਆ। ਇਹਨਾਂ ਨੂੰ ਦੇਖਿਆ ਜਾਂਦਾ ਵੀ ਇਹਨਾਂ ਨੇ ਬਹੁਤ ਜ਼ਿਆਦਾ ਮਹਿੰਗੇ ਮਹਿੰਗੇ ਬੰਗਲੇ ਕੈਸ਼ ਲਏ, ਤੇ ਜਿਸ ਤੇ ਉਪਰੰਤ ਪੁਲਿਸ ਨੂੰ ਇਹ ਪਤਾ ਲੱਗਦਾ ਵੀ ਇਹਨਾਂ ਕੋਲ ਇੰਨਾ ਜ਼ਿਆਦਾ ਪੈਸਾ ਕਿੱਥੋਂ ਆਇਆ, ਵੀ ਕੱਲ੍ਹ ਤੱਕ ਤਾਂ ਇਹਨਾਂ ਦੇ ਕੋਲ ਕੁਝ ਵੀ ਨਹੀਂ ਸੀ। ਪੁਲਿਸ ਵਾਲੇ ਇਹਨਾਂ ਦੋਨਾਂ ਨੂੰ ਚੱਕ ਲੈਂਦੇ ਆ। ਚੱਕਣ ਤੋਂ ਬਾਅਦ ਜਦੋਂ ਪੁੱਛ ਪੜਤਾਲ ਹੁੰਦੀ ਆ ਤਾਂ ਫਿਰ ਇਹ ਸਾਰੀ ਕਹਾਣੀ ਦੱਸਦੇ ਆ ਵੀ ਅਸੀਂ ਇੱਕ ਸਾਊਥ ਲੰਡਨ ਦੇ ਵਿੱਚ ਇੱਕ ਘਰ ਦੇ ਵਿੱਚ ਗੋਲਡ ਰੱਖਿਆ ਤੇ ਅਸੀਂ ਇੰਨਾ ਵੱਡਾ ਚੋਰੀ ਬਾਰੇ ਸੋਚਿਆ ਨਹੀਂ ਸੀ, ਅਸੀਂ ਸਿਰਫ 3 ਮਿਲੀਅਨ ਪਾਉਂਡ ਚੋਰੀ ਕਰਨ ਗਏ ਸੀ ਤੇ ਪਰ ਸਾਨੂੰ ਉੱਥੇ ਜਾ ਕੇ ਜਦੋਂ ਗੋਲਡ ਮਿਲਿਆ ਤੇ ਸਾਡੀ ਕੋਈ ਐਡੀ ਜ਼ਿਆਦਾ ਤਕੜੀ ਪਲੈਨਿੰਗ ਨਹੀਂ ਸੀ, ਸਾਨੂੰ ਨਹੀਂ ਸੀ ਪਤਾ ਵੀ ਅਸੀਂ ਹੁਣ ਚੋਰੀ ਕਰ ਲਿਆ ਤੇ ਇਹਨੂੰ ਵੇਚਾਂਗੇ ਕਿਵੇਂ, ਕਿਉਂਕਿ ਉਹਦੇ ਉੱਪਰ ਬੈਂਕ ਦੀਆਂ ਮੋਹਰਾਂ ਲੱਗੀਆਂ ਹੋਈਆਂ ਸੀ। ਉਸ ਤੋਂ ਬਾਅਦ ਉਹਨਾਂ ਨੇ ਅੰਡਰਵਰਲਡ ਦੇ ਵਿੱਚ ਕੁਝ ਬੰਦਿਆਂ ਨਾਲ ਲਿੰਕ ਬਣਾਏ, ਉਹਨਾਂ ਨੇ ਇੱਕ ਸੁਨਿਆਰਾ ਲੱਭਿਆ ਤੇ ਜਿਹਦੇ ਨਾਲ ਵੇਚਣਾ ਚਾਹਿਆ, ਪਰ ਉਹ ਸੁਨਿਆਰੇ ਦੀ ਪਹਿਲੀ ਸ਼ਰਤ ਸੀ ਵੇਚ ਇਹਨੂੰ ਮੈਂ ਦਊਂਗਾ ਪਰ ਤੁਸੀਂ ਇਹਦੀਆਂ ਮੋਹਰਾਂ ਹਟਾਓ। ਤਾਂ ਉਹ ਸੁਨਿਆਰੇ ਨੇ ਉਹਨਾਂ ਨੂੰ ਸਲਾਹ ਦਿੱਤੀ ਵੀ ਤੁਸੀਂ ਇਹ ਸੋਨਾ ਪਿਘਲਾ ਦਿਓ, ਪਿਘਲਾਉਣ ਤੋਂ ਬਾਅਦ ਇਹ ਸਾਰੀਆਂ ਇੱਟਾਂ ਦਾ ਸ਼ੇਪ ਬਦਲ ਜੂਗੀ ਤੇ ਇਹਦੀ ਪਛਾਣ ਨਹੀਂ ਆਊਗੀ। ਸੋ ਜਿਸ ਘਰ ਦਾ ਉਹਨਾਂ ਨੇ ਐਡਰੈਸ ਦੱਸਿਆ, ਉਸੇ ਘਰ ਦੀ ਹੀ 2 ਦਿਨ ਬਾਅਦ ਇੱਕ ਔਰਤ ਨੇ ਕਾਲ ਕਰਕੇ ਪੁਲਿਸ ਨੂੰ ਡਾਇਰੈਕਸ਼ਨ ਦਿੱਤੀ ਸੀ ਵੀ ਇੱਥੇ ਕੁਝ ਹੋ ਰਿਹਾ। ਸੋ ਜੇ ਪੁਲਿਸ 2 ਦਿਨ ਪਹਿਲਾਂ ਹੀ ਉੱਥੇ ਚਲੀ ਜਾਂਦੀ, ਮਤਲਬ ਚੋਰੀ ਤੋਂ 2 ਦਿਨ ਬਾਅਦ ਉੱਥੇ ਚਲੀ ਜਾਂਦੀ, ਤਾਂ ਉਹ ਸੇਮ ਡੇ ਕੇਸ ਸੋਲਵ ਹੋ ਜਾਣਾ ਸੀ ਤੇ ਹੋ ਸਕਦਾ ਵੀ ਉੱਥੇ ਗੋਲਡ ਵੀ ਮਿਲ ਜਾਂਦਾ। ਪਰ ਉਸ ਤੋਂ ਬਾਅਦ ਪੁਲਿਸ ਨੂੰ ਬਹੁਤ ਥੋੜੀ ਮਾਤਰਾ ਦੇ ਵਿੱਚ ਚੀਜ਼ਾਂ ਮਿਲੀਆਂ ਤੇ ਚੋਰੀ ਦਾ ਬਹੁਤ ਜ਼ਿਆਦਾ ਵੱਡਾ ਪੈਸਾ ਪੁਲਿਸ ਦੇ ਹੱਥ ਨਹੀਂ ਆਇਆ। ਦੱਸਣ ਤੇ ਪੁੱਛਣ ਦੇ ਅਕੋਰਡਿੰਗ ਬਾਅਦ ਚ ਇਹ ਪਤਾ ਲੱਗਿਆ ਸਟਾਫ ਤੋਂ ਸਾਰਾ ਵੀ ਉਹ ਤਕਰੀਬਨ 86 ਮਿਲੀਅਨ ਪਾਉਂਡ ਦੀ ਚੋਰੀ ਕਰਕੇ ਗਏ ਸੀ ਉਸ ਦਿਨ ਉੱਥੋਂ। ਉਸ ਤੋਂ ਬਾਅਦ ਉਹਨਾਂ ਉੱਪਰ ਕੇਸ ਚੱਲਦਾ, ਕੇਸ ਤੋਂ ਬਾਅਦ ਕਿਸੇ ਨੂੰ 5 ਸਾਲ, 10 ਸਾਲ, 15 ਸਾਲ ਦੀ ਸਜ਼ਾ ਹੁੰਦੀ ਆ। ਪਰ 2000 ਸਨ ਦੇ ਵਿੱਚ ਇਸ ਤਕਰੀਬਨ ਤਿੰਨੇ ਜਾਣੇ ਬਾਹਰ ਆ ਜਾਂਦੇ ਆ, ਮਿੱਕੀ, ਬ੍ਰਾਇਨ ਰੋਬਿਨਸਨ ਤੇ ਐਂਥਨੀ ਬਲੈਕ। ਸੋ ਇਹ ਇੱਕ ਅਨੋਖੀ ਚੋਰੀ ਸੀ ਜਿਹਦੇ ਵਿੱਚ ਪੁਲਿਸ ਨੇ 175 ਕਰੋੜ ਦਾ ਇਨਾਮ ਰੱਖਿਆ ਤੇ ਇਹ ਸਿਰਫ ਹੀ ਇੱਕ ਤੀਲੀ ਦੀ ਮਦਦ ਨਾਲ ਚੋਰੀ ਕੀਤੀ ਗਈ। ਉਹਨਾਂ ਨੇ ਕਿਸੇ ਨੂੰ ਕੁਝ ਨਹੀਂ ਕਿਹਾ, ਸਿਰਫ ਇੱਕ ਤੀਲੀ ਦਿਖਾ ਕੇ ਅੱਗ ਦੇ ਡਰ ਤੋਂ ਇੰਨੀ ਜ਼ਿਆਦਾ ਵੱਡੀ ਰੋਬਰੀ ਕਰ ਗਏ। ਸੋ ਇਹ ਤੁਸੀਂ ਗੂਗਲ ਕਰ ਸਕਦੇ ਹੋ, ਇਹ ਕੋਈ ਮਨਘੜਤ ਕਹਾਣੀਆਂ ਨਹੀਂ ਹੈਗੀਆਂ। ਸੋ ਮਿਲਦੇ ਹਾਂ ਜੀ ਅਗਲੀ ਸਟੋਰੀ ਦੇ ਵਿੱਚ।